ਗੱਲ ਵੀ ਦੋਸਤੋ, ਜਲੰਧਰ ਦੇ ਵਿੱਚ ਇਲੈਕਸ਼ਨ ਕਵਰੇਜ ਤੇ ਪਹੁੰਚੇ ਹਾਂ ਤਾਂ ਇੱਕ ਕਹਾਵਤ ਹੈ, ਕਹਿੰਦਾ ਬੇਸ਼ੁਕਰੇ ਹੁੰਦੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਪਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਦੇਖੋ, ਸਰੀਰਕ ਤੌਰ ਤੇ ਭਾਵੇਂ ਫਿੱਟ ਨਹੀਂ ਹੈਗਾ, ਪਰ ਕੰਮ ਨੂੰ, ਕਿਰਤ ਨੂੰ ਪਹਿਲ ਕਿਵੇਂ। ਦੇਖੋ, ਕੈਮਰਾਮੈਨ ਦੀ ਡਿਊਟੀ ਸਭ ਤੋਂ ਸਖਤ ਹੁੰਦੀ ਹੈ, ਪਰ ਸਿੰਗਲ ਹੈਂਡਡ ਆਦਮੀ। ਦੇਖੋ ਇਹ ਤਸਵੀਰ, ਕੈਮਰਾ ਤਾਂ ਸਿੱਧੇ ਹੱਥ ਨਾਲ ਨਹੀਂ ਚੱਲਦਾ, ਪਰ ਇਹ ਵੀਰ ਪੁੱਠੇ ਹੱਥ ਨਾਲ ਹੀ ਚਲਾ ਰਿਹਾ, ਦੇਖੋ, ਕਿਉਂਕਿ ਦੂਸਰਾ ਹੱਥ ਫਿੱਟ ਨਹੀਂ ਹੈਗਾ। ਤਾਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਦੇਖੋ ਤੁਸੀਂ ਕਿ ਕਿਸ ਤਰ੍ਹਾਂ ਇਹ ਆਪਣੀ ਡਿਊਟੀ, ਆਪਣੀ ਕਿਰਤ ਨੂੰ ਪਹਿਲ ਦਿੱਤੀ ਜਾ ਰਹੀ ਹੈ, ਕਿ ਕਿਸ ਤਰ੍ਹਾਂ ਜਿਹੜਾ ਡਿਊਟੀ ਨਿਭਾਈ ਜਾਂਦੀ ਹੈ, ਕੰਮ ਤੋਂ ਮੂੰਹ ਨਾ ਚੁਰਾਉਣਾ। ਦੇਖੋ ਇਹ ਬਹੁਤ ਸੋਹਣੀ ਤਸਵੀਰ ਹੈ। ਜਿਹੜੇ ਕੰਮਚੋਰ ਲੋਕ ਨੇ ਉਹ ਜ਼ਰੂਰ ਦੇਖਣ ਕਿਰਤ ਕਿਸ ਤਰ੍ਹਾਂ ਹੁੰਦੀ ਹੈ। ਅਗਰ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਖਾਸ ਹੈ। ਦੇਖੋ, ਹੱਥ 'ਚ ਦਿੱਕਤ ਹੈ, ਹੱਥ ਠੀਕ ਨਹੀਂ, ਪਰ ਖੱਬੇ ਹੱਥ ਦੇ ਨਾਲ ਕੈਮਰਾ ਚੱਲਦਾ। ਦੇਖੋ, ਇੱਕ ਹੱਥ ਦੇ ਨਾਲ। ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕੈਮਰਾਮੈਨ ਦੀ, ਫੁਟੇਜ ਨੂੰ, ਫੀਡ ਨੂੰ ਸਹੀ ਤਰੀਕੇ ਨਾਲ ਪਹੁੰਚਾਉਣਾ, ਪਰ ਬਾਖੂਬੀ ਸਲਾਮ ਹੈ ਇਸ ਵੀਰ ਨੂੰ।